ਜੰਮਦੀ ਦੇ ਸਿੰਗ ਦਾਗ ਦਿੱਤੇ ਤੇ ਨਾਮ ਰੱਖ ਦਿੱਤਾ ਭੋਡੀ। ਜਲਦੀ ਹੀ ਜਵਾਨ ਹੋ ਗਈ ਤੇ ਚਾਰ ਪੰਜ ਸੂਏ ਦੇ ਦਿੱਤੇ। ਹਰ ਸਾਲ ਦੀਵਾਲੀ ਦੇ ਨੇੜੇ ਤੇੜੇ ਸੂ ਪੈਣਾ, ਵਾਧੂ ਦੁੱਧ ਦੇਣਾ। ਮਾਤਾ ਨੇ ਸੂਣ ਤੋਂ 2.5 ਕੁ ਮਹੀਨੇ ਪਹਿਲਾਂ ਆਪੇ ਚੋਣੋਂ ਹਟ ਜਾਣਾ, ਪਰ ਉਹਨੇ ਲੱਤ ਨਾ ਮਾਰਨੀ। ਖੁਰਲੀ ਦੇ ਪਹਿਲੇ ਕਿੱਲੇ ਤੇ ਪੱਕਾ ਟਿਕਾਣਾ ਹੁੰਦਾ ਸੀ ਉਹਦਾ। ਕਿਸੇ ਹੋਰ ਨੂੰ ਬੰਨ੍ਹ ਦੇਣਾ ਤਾਂ ਉਹਨੇ ਮਾਰਨਾ। ਮੈਂ ਜਦੋਂ ਬਿਨਾਂ ਕੁਝ ਖਾਣ ਨੂੰ ਨੇੜੇ ਲਿਆਉਣਾ ਤਾਂ ਉਹਨੇ ਮੈਨੂੰ ਵੀ ਘੂਰਨਾ। ਬਸ ਸੂਈ ਲਾਉਣ ਤੋਂ ਬੜਾ ਡਰਦੀ ਸੀ। ਕਦੇ ਬਿਮਾਰ ਵੀ ਨਹੀਂ ਸੀ ਹੋਈ। ਇਸ ਵਾਰ ਫੇਰ ਸੂਈ ਤੇ ਕੱਟੀ ਦਿੱਤੀ, ਪਰ ਥੋੜ੍ਹੇ ਦਿਨਾਂ ਬਾਅਦ ਇੱਕ ਦਿਨ ਪੱਠੇ ਨਾ ਖਾਵੇ। ਡਾਕਟਰ ਸੱਦਿਆ, ਪਰ ਗੱਲ ਨਾ ਬਣੀ। ਦੋ ਤਿੰਨ ਤੇ ਫਿਰ ਚਾਰ ਪੰਜ ਦਿਨ ਲੰਘ ਗਏ। ਡਾਕਟਰ ਰੋਜ਼ ਆਉਂਦਾ ਸੀ, ਪਰ ਉਹਨੂੰ ਕੋਈ ਫਰਕ ਨਾ ਪਿਆ। ਯੂਨੀਵਰਸਿਟੀ ਲੈ ਗਿਆ। ਉਹਨਾਂ ਨੇ ਸਾਰਾ ਦਿਨ ਖੱਜਲ ਕੀਤਾ ਤੇ ਕੁਝ ਟੈਸਟ ਕਰਕੇ ਦਵਾਈਆਂ ਦੇ ਕੇ ਘਰੇ ਘੱਲ ਦਿੱਤਾ, ਪਰ ਕੋਈ ਫਰਕ ਨਾ। ਜਿਹੜੀ ਭੋਡੀ ਸੂਈ ਤੋਂ ਡਰਿਆ ਕਰਦੀ ਸੀ, ਹੁਣ ਰੋਜ਼ ਡਾਕਟਰ ਉਹਦੀ ਧੌਣ ਵਿੰਨ੍ਹ ਦਿੰਦਾ ਸੀ, ਪਰ ਕੁਝ ਨਾ ਕਹਿੰਦੀ। ਬਸ ਅੱਖਾਂ ਵਹਿੰਦੀਆਂ ਸੀ ਉਹਦੀਆਂ ਤੇ ਮੇਰੀਆਂ। ਕਿਸੇ ਨੇ ਕੁਝ ਵੀ ਓਹੜ ਪੋਹੜ ਦੱਸਿਆ, ਮੈਂ ਉਹੀ ਕੀਤਾ। ਪਰ ਹੁਣ ਉੱਠਣ ਲੱਗਿਆਂ ਡਰਨ ਲੱਗ ਪਈ ਕਿ ਡਿੱਗ ਨਾ ਪਵਾਂ। ਦੂਜੇ ਤੀਜੇ ਪਿੰਡ ਇੱਕ ਸਿਆਣਾ ਸੀ, ਕਹਿੰਦੇ ਸੀ ਕੋਈ ਵਿੱਦਿਆ ਹੈ ਜੋ ਦੁੱਖ ਕੱਟ ਸਕਦੀ ਸੀ। ਇੱਕ ਪੇੜਾ ਦਿੰਦਾ ਆ ਤੇ ਡੰਗਰ ਰਾਜੀ ਹੋ ਜਾਂਦਾ ਆ। ਆਇਆ, ਸਭ ਕੀਤਾ, ਪਰ ਉਹ ਰਾਜੀ ਨਾ ਹੋਈ। ਇੱਕ ਸ਼ਾਮ ਲੰਮੀ ਪੈ ਗਈ। ਮੈਂ ਵੇਖਣ ਗਿਆ, ਮੈਨੂੰ ਵੇਖ ਸਿਰ ਚੁੱਕਣ ਲੱਗੀ, ਪਰ ਚੁੱਕਿਆ ਨਾ ਗਿਆ। ਉਹਦੀਆਂ ਅੱਖਾਂ ਵਹਿ ਤੁਰੀਆਂ। ਸ਼ਾਇਦ ਉਹ ਵੀ ਸਮਝ ਗਈ ਸੀ ਕਿ ਇਹ ਵੀ ਹਾਰ ਮੰਨ ਗਿਆ। ਮੈਂ ਸਿਰ ਵਾਲੇ ਪਾਸੇ ਬਹਿ ਗਿਆ ਤੇ ਉਹਦਾ ਸਿਰ ਆਪਣੀ ਗੋਦ 'ਚ ਰੱਖ ਲਿਆ। ਉਹਦੇ ਕੰਨ ਨੂੰ ਆਪਣੇ ਹੱਥ 'ਚ ਫੜ ਲਿਆ ਤੇ ਆਪਣੇ ਸਿਰ ਨੂੰ ਉਹਦੇ ਸਿਰ ਤੇ ਰੱਖ ਕੇ ਕਿੰਨਾ ਚਿਰ ਬੈਠਾ ਰਿਹਾ। ਅਚਾਨਕ ਉਹਦੀਆਂ ਅੱਖਾਂ ਦਾ ਪਾਣੀ ਸੁੱਕ ਗਿਆ ਤੇ ਮੇਰੀਆਂ ਦਾ ਵਹਿ ਤੁਰਿਆ। ਕੱਲ੍ਹ ਤੱਕ ਜਿਸ ਤੋਂ ਮੈਨੂੰ ਇਹ ਸ਼ਿਕਾਇਤ ਸੀ ਕਿ ਤੂੰ ਪੱਠੇ ਕਿਉਂ ਨਹੀਂ ਖਾਂਦੀ, ਹੁਣ ਉਹ ਸਾਹ ਲੈਣੇ ਵੀ ਭੁੱਲ ਚੁੱਕੀ ਸੀ। ਮੈਂ ਜ਼ਿੰਦਗੀ ਦਾ ਹਰ ਦੁੱਖ ਆਪੇ ਰੱਬ ਦਾ ਭਾਣਾ ਮੰਨ ਲੈਂਦਾ ਸੀ, ਪਰ ਇਹ ਪਹਿਲਾ ਭਾਣਾ ਸੀ ਜੋ ਮੰਨਣਾ ਪਿਆ, ਪਰ ਜੀਅ ਨਹੀਂ ਸੀ ਕਰਦਾ।